ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਬਹੁਤ ਵੱਡਾ ਅਪਡੇਟ ਹੈ। ਰੂਲ ਬਦਲਣ ਤੋਂ ਬਾਅਦ ਜਾਂ ਅੱਠ ਨਵੰਬਰ ਤੋਂ ਬਾਅਦ ਜਿਹੜੇ ਵੀ ਵਿਦਿਆਰਥੀ, ਚਾਹੇ ਉਹ ਪ੍ਰਾਈਵੇਟ ਕਾਲਜ ਚ ਅਪਲਾਈ ਕਰ ਰਹੇ ਹੋਣ, ਚਾਹੇ ਉਹ G I C ਤੋਂ ਬਿਨਾਂ ਅਪਲਾਈ ਕਰ ਰਹੇ ਹੋਣ, ਇਸ ਤਰ੍ਹਾਂ ਦੀਆਂ ਰਿਪੋਰਟਸ ਨੇ ਜਸਮੀਤ ਭਾਟੀਆ ਜੀ ਕੋਲੇ ਕਿ ਬਹੁਤ ਵੱਡੇ ਪੱਧਰ ਤੇ ਉਹਨਾਂ ਨੂੰ Refusal ਹੈ। ਫਿਰ ਹੁਣ ਫਾਈਲ ਲੱਗਣੀ ਕਿਵੇਂ ਹੈ ਤਾਂ ਕਿ Refusal ਨਾ ਆਵੇ, ਇਹਦੇ ਉੱਪਰ ਜ਼ਿਆਦਾ ਜਾਣਕਾਰੀ ਜਸਮੀਤ ਜੀ ਦੇ ਨਾਲ ਸਾਂਝੀ ਕਰਾਂਗੇ। ਜਸਮੀਤ ਜੀ, ਬਹੁਤ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ, thank you so much. Jasmeet ji, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਬਹੁਤ Refusal ਆ ਰਹੀ ਹੈ ਬਿਨਾਂ G I C ਔਰ ਪ੍ਰਾਈਵੇਟ ਕਾਲਜਸ, ਇਹਦੇ ਪਿੱਛੇ ਕਾਰਨ ਮੁੱਖ ਰੂਪ ਚ ਕੀ ਦਿਖਦਾ ਹੈ? ਕਿਉਂਕਿ ਗੱਲਾਂ ਤਾਂ ਇਹ ਕੀਤੀਆਂ ਜਾ ਰਹੀਆਂ ਨੇ ਕਿ ਹੁਣ ਸਿਰਫ ਅਪਲਾਈ ਕਰੋ ਤੁਸੀਂ Canada 'ਚ, G I C ਦੀ ਵੀ ਨਹੀਂ ਲੋੜ, ਛੇ ਮਹੀਨੇ ਦੀ ਫੀਸ ਨਾਲ ਅਪਲਾਈ ਕਰ ਦਿਓ।
ਸੋ ਦੇਖੋ, ਜਿਹੜੇ ਕੰਸਲਟੈਂਟ ਹੈ, they always find a way ਕਿ ਅਸੀਂ ਸਟੂਡੈਂਟਸ ਕਿਵੇਂ ਅਟਰੈਕਟ ਕਰ ਸਕਦੇ ਹਾਂ, ਪਹਿਲੀ ਚੀਜ਼। ਸੈਕੰਡਲੀ, ਸਾਰਿਆਂ ਨੂੰ ਆਪਣੇ ਫਾਇਦੇ ਦਾ ਮਤਲਬ ਹੁੰਦਾ ਹੈ, ਕੋਈ ਸੱਚੀ ਗੱਲ ਕਰਨ ਦਾ ਮੈਂ ਕਹਾਂਗਾ ਦਮ ਹੀ ਨਹੀਂ ਰੱਖਦਾ। ਸਾਰੇ ਇਹ ਸੋਚਦੇ ਆ ਕਿ ਆਪਾਂ ਸਿਰਫ ਬੱਚਾ ਐਨਰੋਲ ਕਰ ਲਈਏ, ਉਹਦਾ ਵੀਜ਼ਾ ਆਏ ਨਾ ਆਏ। ਔਰ ਫਿਰ ਜੇ ਸਾਡੀ ਕੋਸ਼ਿਸ਼ ਹੈ ਕਿ ਜੇ ਅਸੀਂ ਤੁਹਾਡੇ ਤੋਂ ਪੈਸਾ ਹੀ ਕੋਈ ਨਹੀਂ ਲੈ ਰਹੇ ਤੁਸੀਂ ਸਮਝੋ ਅਸੀਂ ਕਿਸੇ ਬੱਚੇ ਤੋਂ ਕੋਈ ਪੈਸਾ ਨਹੀਂ ਲੈ ਰਹੇ।
ਜੀ,
ਸੋ ਜਦੋਂ ਅਸੀਂ ਤੁਹਾਡੇ ਤੋਂ ਪੈਸਾ ਹੀ ਨਹੀਂ ਲੈ ਰਹੇ, ਸਾਨੂੰ ਸਾਰਾ ਕੁਝ, ਸਾਨੂੰ ਤੁਹਾਡਾ ਵੀਜ਼ਾ ਆਏਗਾ, ਤੁਸੀਂ ਉੱਥੇ ਪੜੋਗੇ ਤਾਂ ਸਾਨੂੰ ਮਿਲਣਾ ਹੈ, ਫਿਰ ਅਸੀਂ ਤੁਹਾਨੂੰ ਕੋਈ ਮਿਸਗਾਈਡ ਕਰਨ ਵਾਲੀ ਗੱਲ ਹੀ ਨਹੀਂ ਕਰਾਂਗੇ। ਸੋ ਜਦੋਂ ਅੱਠ ਨਵੰਬਰ ਤੋਂ ਬਾਅਦ ਰੂਲ ਚੇਂਜ ਹੋਇਆ ਤਾਂ ਕਾਫੀ ਸਾਰੇ ਕੰਸਲਟੈਂਟ ਨੇ ਕਿਹਾ ਕਿ ਹੁਣ ਤਾਂ Canada ਧੜੱਲੇ ਨਾਲ ਵੀਜ਼ਾ ਦੇਵੇਗਾ। ਜੇ Canada ਨੇ ਧੜੱਲੇ ਨਾਲ ਵੀਜ਼ਾ ਦੇਣੇ ਹੁੰਦੇ ਤਾਂ S D S ਬੰਦ ਨਾ ਹੁੰਦਾ।
ਜੀ।
ਪਹਿਲੀ ਚੀਜ਼ ਸਟੂਡੈਂਟਸ ਔਰ ਪੇਰੈਂਟਸ ਸਮਝਣ ਦੀ ਗੱਲ ਕਰੋ ਕਿ S D S ਬੰਦ ਹੋਣਾ ਨਫੇ ਵਾਲੀ ਗੱਲ ਨਹੀਂ ਹੈਗੀ, ਮੈਨੂੰ ਲੱਗਦਾ ਕਿ ਨੁਕਸਾਨ ਵਾਲੀ ਗੱਲ ਹੈ। ਸੈਕੰਡਲੀ, ਜੇ ਉਹਨਾਂ ਨੇ ਕਿਹਾ ਚਲੋ ਅਸੀਂ ਦੂਜੇ ਪਾਸੇ ਲੈ ਲੈਂਦੇ ਹਾਂ, ਮੈਂ ਕਹਿੰਦਾ ਕਿ ਨਫੇ ਵਾਲੀ ਗੱਲ ਹੈ, ਕਿ ਫਾਇਦੇ ਵਾਲੀ ਗੱਲ ਹੈ, S D S ਬੰਦ ਹੋਇਆ, ਆਪਾਂ G I C ਤੋਂ ਬਿਨਾਂ ਫਾਈਲ ਲਾ ਸਕਦੇ ਹਾਂ। ਪਰ ਜੇ G I C ਤੋਂ ਬਿਨਾਂ ਫਾਈਲ ਲਾਣੀ ਹੈ ਤਾਂ ਆਪਾਂ ਨੂੰ ਪੰਦਰਾਂ ਤੋਂ ਵੀਹ ਲੱਖ ਰੁਪਈਆ ਸ਼ੋਅ ਕਰਨਾ ਹੈ।
ਜੀ।
ਜੇ G I C ਤੋਂ ਬਿਨਾਂ ਫਾਈਲ ਲਾਣੀ ਹੈ, ਅਸੀਂ ਪੰਦਰਾਂ ਤੋਂ ਵੀਹ ਲੱਖ ਰੁਪਈਆ ਸ਼ੋਅ ਕਰਨਾ ਹੈ, ਜਿਹੜਾ ਕਿ ਚਾਰ ਮਹੀਨੇ ਦੀ ਜਸਟੀਫਿਕੇਸ਼ਨ ਦੇ ਨਾਲ। ਤੁਸੀਂ ਜਾਓ ਅੱਜ canada dot g c dot c a ਤੇ, ਉੱਥੇ ਸਟੱਡੀ ਪਰਮਿਟ ਦੇ ਡਾਕੂਮੈਂਟਸ ਦੀ ਰਿਕੁਆਇਰਮੈਂਟ ਦੇਖੋ। ਉਹਨਾਂ ਨੇ ਲਿਖਿਆ ਕਿ ਸਾਨੂੰ ਚਾਰ ਮਹੀਨੇ ਦੀ ਬੈਂਕ ਸਟੇਟਮੈਂਟ ਚਾਹੀਦੀ ਹੋਏਗੀ ਤੁਹਾਡੀ। ਹੁਣ ਮੇਰੇ ਕੋਲ ਇੱਕ ਰੀਸੈਂਟਲੀ ਸਟੂਡੈਂਟ ਆਇਆ ਜਿਹਦੀ Refusal ਆਈ ਹੈ, ਅੱਠ ਨਵੰਬਰ ਤੋਂ ਬਾਅਦ ਹੀ ਫਾਈਲ ਲੱਗੀ। ਉਹਨੇ ਸਪੋਜ਼ ਉਹਨੇ ਗਵਰਨਮੈਂਟ ਕਾਲਜ 'ਚ ਹੀ ਫਾਈਲ ਲਾਈ, ਬਟ ਉਹਨੇ G I C ਨਹੀਂ ਜਮ੍ਹਾਂ ਕਰਾਇਆ ਔਰ ਉਹਨੇ ਆਪ ਫੰਡ ਸ਼ੋ ਕੀਤੇ ਛੇ ਸੱਤ ਲੱਖ ਉਹ ਵੀ ਰੀਸੈਂਟ।
ਜੀ,
ਸੋ ਸਟੂਡੈਂਟਸ ਸੀ, ਜੇ ਆਪਾਂ ਰੀਸੈਂਟ ਫੰਡ ਸ਼ੋ ਕਰ ਰਹੇ ਹਾਂ ਔਰ ਉਹਨੂੰ ਇਹੀ ਲਿਖਿਆ ਆਇਆ, ਔਰ G I C ਕਿੰਨਾ ਹੁੰਦਾ ਸਰ? ਬਾਰਾਂ ਤੇਰਾਂ ਲੱਖ ਰੁਪਈਆ ਸ਼ੋ, G I C ਦਾ ਅਮਾਉਂਟ ਬਾਰਾਂ ਤੇਰਾਂ ਲੱਖ ਹੁੰਦਾ। ਜੇ ਆਪਾਂ ਬਾਰਾਂ ਤੇਰਾਂ ਲੱਖ ਪੇ ਨਹੀਂ ਕਰ ਰਹੇ ਔਰ ਆਪਾਂ ਛੇ ਲੱਖ ਫੰਡ ਸ਼ੋ ਕਰ ਰਹੇ ਹਾਂ ਤਾਂ ਵੀਜ਼ਾ ਕਿੱਦਾਂ ਮਿਲੇਗਾ?
ਜੀ।
ਸੋ ਇਹ ਸਮਝਣ ਵਾਲੀ ਗੱਲ ਹੈ। ਮੈਂ ਪਹਿਲਾਂ ਵੀ ਤਿੰਨ ਕੈਟਾਗਰੀਜ਼ 'ਚ ਆਪਾਂ ਸਮਝਾਇਆ ਸੀ ਕਿ ਪਹਿਲੀ ਕੈਟਾਗਰੀ 'ਚ ਤੁਸੀਂ ਫੀਸ ਜਮ੍ਹਾਂ ਕਰਾਉਂਦੇ ਹੋ, ਆਪਣਾ G I C ਪੇ ਕਰਦੇ ਹੋ, ਉਸ ਤੋਂ ਇਲਾਵਾ ਵੀ ਤਿੰਨ ਚਾਰ ਲੱਖ ਦੀ ਸਟੇਟਮੈਂਟ ਲਾਓ। ਦੂਜੀ ਕੈਟਾਗਰੀ 'ਚ ਤੁਸੀਂ ਫੀਸ ਜਮ੍ਹਾਂ ਕਰਾਉਂਦੇ ਹੋ ਜਾਂ G I C ਜਮ੍ਹਾਂ ਕਰਾਉਂਦੇ ਹੋ, ਉਸ ਤੇ ਬਾਵਜੂਦ ਤੁਹਾਨੂੰ ਪੰਦਰਾਂ ਵੀਹ ਲੱਖ ਦੀ ਸਟੇਟਮੈਂਟ ਲਾਣੀ ਪਏਗੀ ਚਾਰ ਮਹੀਨੇ ਦੀ ਜਸਟੀਫਿਕੇਸ਼ਨ ਦੇ ਨਾਲ। ਤੀਜੀ ਕੈਟਾਗਰੀ ਤੁਸੀਂ ਕਹਿੰਦੇ ਹੋ ਕਿ ਮੈਂ ਕੁਝ ਨਹੀਂ ਦੇਣਾ, ਪਰ ਉਸ 'ਚ ਤੁਹਾਨੂੰ ਪੈਂਤੀ ਲੱਖ ਰੁਪਏ ਸ਼ੋਅ ਕਰਨਾ ਪਏਗਾ ਚਾਰ ਮਹੀਨੇ ਦੀ ਸਟੇਟਮੈਂਟ ਵਾਲਾ। ਉਹ ਕਿੱਥੋਂ ਆਪਾਂ ਸ਼ੋਅ ਕਰਾਂਗੇ? That is my point. So student, ਜੇ ਤੁਸੀਂ ਵੀਜ਼ਾ ਲੈਣਾ ਚਾਹੁੰਦੇ ਹੋ ਤਾਂ ਫੀਸ ਔਰ G I C ਦੇ ਨਾਲ ਫਾਈਲ ਲਗਾਓ, visa success rate will be high. ਇਦਾਂ ਦਾ ਦੇਖਣ ਨੂੰ ਮਿਲ ਰਿਹਾ ਹੈ ਕਿ ਜਿਹੜੇ ਬੱਚਿਆਂ ਨੇ ਹੁਣੇ ਰੀਸੈਂਟਲੀ ਫਾਈਲਾਂ ਲਾਈਆਂ ਪ੍ਰਾਈਵੇਟ ਕਾਲਜ 'ਚ ਔਰ G I C ਤੋਂ ਬਿਨਾ, ਉਹਨਾਂ ਸਾਰਿਆਂ ਨੂੰ Refusal ਦਾ ਸਾਹਮਣਾ ਕਰਨਾ ਪਿਆ ਹੈ। ਪਹਿਲੀ ਗੱਲ ਤਾਂ ਫਾਈਲ ਲਗਾਣੀ ਨਹੀਂ ਆ ਰਹੀ ਸਮਝ, ਦੂਜੀ ਚੀਜ਼ ਆਪਾਂ ਡਾਕੂਮੈਂਟਸ ਤੋਂ ਜਸਟੀਫਾਈ ਨਹੀਂ ਕਰ ਪਾ ਰਹੇ ਹਾਈ ਕਮਿਸ਼ਨ ਨੂੰ।
ਬਿਲਕੁਲ, ਇਹ ਦੋਵੇਂ ਵੱਡੀਆਂ ਗੱਲਾਂ ਨੇ ਅਹ ਜਿਹੜੀਆਂ ਜਸਮੀਤ ਜੀ ਨੇ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ। ਸੋ ਵਿਦਿਆਰਥੀ ਬਹੁਤ ਸੁਚੇਤ ਹੋਣ ਔਰ ਨੱਬੇ ਚਾਰ ਸੌ ਤੇਰਾਂ ਨੱਬੇ ਚਾਰ ਸੌ ਬਾਰਾਂ ਤੇ ਅਹ ਜਸਮੀਤ ਜੀ ਦੇ ਨਾਲ ਗੱਲ ਕਰਨ, ਟੈਲੀਫੋਨ ਕਰਨ ਔਰ ਫਿਰ ਹੀ ਆਪਣੀਆਂ ਫਾਈਲਸ ਨੂੰ ਸਹੀ ਤਰੀਕੇ ਦੇ ਨਾਲ ਲੌਜ ਕਰਨ। ਸੋ ਜਿੰਨੀ ਚੰਗੀ ਤਰੀਕੇ ਨਾਲ ਫਾਈਲ ਲੱਗੇਗੀ, ਓਨੇ ਚੰਗੇ ਤਰੀਕੇ ਨਾਲ ਵੀਜ਼ਾ ਆਏਗਾ। ਜਸਮੀਤ ਜੀ, ਜੈਨੂਇਨ ਫਾਈਲ ਤੇ ਪ੍ਰੋਸੈਸਿੰਗ ਟਾਈਮ ਕਿੰਨਾ ਕੁ ਰਹੇਗਾ?
ਸੀ ਦੇਖੋ, ਹੁਣੇ ਰੀਸੈਂਟਲੀ ਨਿਊਜ਼ ਹੈ ਕਿ ਜਿੰਨੀਆਂ ਇੰਡੀਆ ਦੀਆਂ ਫਾਈਲਸ ਹੈਗੀਆਂ, they are being processed in United Arab Emirates, ਯਾਨੀ ਕਿ ਦੁਬਈ ਜਾਂ ਅਬੂ ਧਾਬੀ ਚ ਪ੍ਰੋਸੈਸ ਹੋ ਰਹੀਆਂ ਸਾਰੀਆਂ ਫਾਈਲਾਂ, and they are keeping the processing time as three weeks.
ਜੀ। Okay.
So which is relatively a good news.
ਇਹਦਾ ਮਤਲਬ ਅਗਰ ਨਾਨ ਐਸਡੀਐਸ ਦੇ ਵਿੱਚ ਵੀ ਤਿੰਨ ਹਫ਼ਤੇ ਚ ਡਿਸੀਜਨ ਹੋ ਰਿਹਾ ਹੈ, ਫਿਰ ਤਾਂ ਇਹ ਚੰਗੀ ਗੱਲ ਹੈ।
So this is a very very good news. So students, this is a very good news that ਤੁਹਾਡੀਆਂ ਫਾਈਲਾਂ ਤੇ ਡਿਸੀਜਨ ਜਲਦੀ ਆ ਰਹੇ ਹੈ।
hmm.
ਡਿਸੀਜਨ ਹੱਲੇ ਵੀ ਚਾਰ ਚਾਰ ਦਿਨ ਚ ਆ ਰਹੇ ਹੈ।
ਚਾਰ ਚਾਰ ਦਿਨ ਚ ਵੀ ਆ ਰਹੇ। ਜੀ।
ਸੋ ਬਟ ਡਿਸੀਜਨ ਸਹੀ ਨਹੀਂ ਆ ਰਹੇ ਕਿਉਂਕਿ ਫਾਈਲਾਂ ਸਹੀ ਢੰਗ ਦੇ ਨਾਲ ਨਹੀਂ ਲੱਗ ਰਹੀਆਂ। ਸੋ ਸਟੂਡੈਂਟਸ, ਇਹ ਖੁਸ਼ਖਬਰੀ ਜ਼ਰੂਰ ਹੈ ਕਿ ਸਾਰਿਆਂ ਲਈ ਕਿ ਫਾਈਲਾਂ ਤੇ ਡਿਸੀਜਨ ਜਲਦੀ ਆ ਰਹੇ ਨੇ।
ਜਲਦੀ ਆ ਰਹੇ।
ਐਂਡ ਇਹ ਸਮਝਣ ਦੀ ਲੋੜ ਹੈ ਕਿ Canada is one of the biggest market for
Indian students.
ਯਾ ਤੋ ਇੰਡੀਅਨ ਸਟੂਡੈਂਟਸ ਵੀ ਬਹੁਤ ਵੱਡੀ ਮਾਰਕੀਟ ਹੈ ਐਂਡ ਇੰਡੀਅਨ ਸਟੂਡੈਂਟਸ ਲਈ ਵੀ Canada ਬਹੁਤ ਜ਼ਿਆਦਾ ਪੋਜ਼ਿਟਿਵ ਪਲੇਸ ਹੈ।
ਇੰਡੀਅਨ ਪੋਜ਼ਿਟਿਵ ਹੈ। ਨਹੀਂ ਤਾਂ ਤੁਸੀਂ ਦੱਸ ਰਹੇ ਸੀ ਕਿ ਨੇਪਾਲ ਵਰਗੇ ਜਿਹੜੇ ਮੁਲਕ ਨੇ, ਉਹਨਾਂ ਲਈ ਪ੍ਰੋਸੈਸਿੰਗ ਟਾਈਮ ਛੇ ਛੇ, ਸੱਤ ਸੱਤ, ਅੱਠ ਅੱਠ ਮਹੀਨੇ ਵੀ ਹੋ ਜਾਂਦਾ ਹੈ ਕਈ ਵਾਰ।
ਬਿਲਕੁਲ ਬਿਲਕੁਲ।
ਚਲੋ, thank you so much. ਨੱਬੇ ਚਾਰ ਸੌ ਤੇਰਾਂ ਨੱਬੇ ਚਾਰ ਸੌ ਬਾਰਾਂ ਤੇ ਤੁਸੀਂ ਸੰਪਰਕ ਕਰੋ, ਜੈਨੂਇਨ ਤਰੀਕੇ ਨਾਲ ਲੈਂਡਮਾਰਕ ਤੋਂ ਤੁਸੀਂ ਫਾਈਲ ਲਾਓ ਤੇ ਜਲਦ ਆਪਣਾ ਵੀਜ਼ਾ ਜਿਹੜਾ ਉਹਦੀ ਪੋਸਿਬਿਲਿਟੀ ਬਣਾਓ। Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.